We are truly honored to have you among us today. Your is an inspiration to the youth of our state.
And Progressive Punjab has brought new hope and direction to the state. Your efforts. Now I would like to call Mr.
ਹਾਂਜੀ ਸਰ। ਛੱਡ ਦਿਓ ਸਰ, ਛੱਡ ਦਿਓ ਜੀ, ਅੱਗੇ ਨੂੰ ਵਧਾ ਕੇ ਛੱਡ ਦਿਓ। ਹਾਂ ਬਸ।
Those who are sitting nearby stage, students, please
ਗੇਮਾਂ 'ਚ ਪਹੁੰਚੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚੋਂ ਸਾਰੇ ਤੀਰ ਅੰਦਾਜ਼ੀ ਦੇ ਸਾਡੀਆਂ ਵਿਦਿਆਰਥਣਾਂ, ਸਾਡੀਆਂ ਸਟੂਡੈਂਟਸ, ਸਾਡੇ ਬੱਚੇ ਔਰ ਜੀਸੀਐਮ ਸਕੂਲ ਦੀ ਸਮੁੱਚੀ ਮੈਨੇਜਮੈਂਟ, ਨਗਰ ਕੌਂਸਲ ਦਿੜ੍ਹਬਾ ਦੇ ਪ੍ਰਧਾਨ ਜੀ, ਸਾਰੇ ਐਮਸੀ ਸਾਹਿਬਾਨ, ਸਾਰਿਆਂ ਨੂੰ ਮੇਰਾ ਨਮਸਕਾਰ, ਆਦਾਬ। ਮੈਂ ਦੇਖ ਰਿਹਾ ਸੀਗਾ ਕਿ ਜੀਸੀਐਮ ਇਹ ਜਿਹੜੀਆਂ ਤੀਰ ਅੰਦਾਜ਼ੀ ਦੀਆਂ ਖੇਡਾਂ ਨੇ, ਇਹ ਦੂਸਰੀ ਵਾਰ ਜਿਹੜਾ ਉਹ ਹਲਕਾ ਦਿੜ੍ਹਬਾ 'ਚ ਕਰਵਾ ਰਿਹਾ। ਮੈਂ ਮੈਨੇਜਮੈਂਟ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ, ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਿ ਇਹਨਾਂ ਨੇ ਹਮੇਸ਼ਾ ਹੀ ਜਦੋਂ ਸੀਬੀਐਸਈ ਖੇਡਾਂ ਦੀ ਗੱਲ ਕਰਦਾ, ਸੀਬੀਐਸਈ ਦਾ ਅਦਾਰਾ ਜਦੋਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਗੇਮਸ ਦੀ ਗੱਲ ਕਰਦਾ, ਜੀਸੀਐਮ ਨੇ ਹਮੇਸ਼ਾ ਹੀ ਤੀਰ ਅੰਦਾਜ਼ੀ ਨੂੰ ਚੁਣਿਆ ਔਰ ਖਾਸ ਕਰਕੇ ਦਿੜ੍ਹਬੇ ਦੇ ਅੰਦਰ ਇਹ ਖੇਡਾਂ ਕਰਾਉਂਦੇ ਨੇ। ਇੱਥੇ ਮੈਂ ਸਮਝਦਾ ਕਿਉਂਕਿ ਦਿੜ੍ਹਬੇ ਜਿੱਥੇ ਅੱਜ ਖੇਡਾਂ ਹੋ ਰਹੀਆਂ ਨੇ, ਇਹ ਸ਼ਹੀਦ ਬਚਨ ਸਿੰਘ ਸਟੇਡੀਅਮ ਦੇ ਅੰਦਰ, ਇਸ ਸਟੇਡੀਅਮ ਨੇ ਪੰਜਾਬ ਨੂੰ, ਭਾਰਤ ਨੂੰ, ਦੁਨੀਆ ਭਰ ਦੇ ਅੰਦਰ ਵੱਡੇ ਵੱਡੇ ਖਿਡਾਰੀ ਜਿਹੜੇ ਨੇਗੇ, ਉਹ ਵੱਖ-ਵੱਖ ਗੇਮਾਂ 'ਚ ਪੈਦਾ ਕੀਤੇ ਨੇਗੇ, ਜਿਨ੍ਹਾਂ ਨੇ ਦਿੜ੍ਹਬੇ ਦਾ ਨਾਮ, ਸੰਗਰੂਰ ਦਾ ਨਾਮ, ਪੰਜਾਬ ਦਾ ਨਾਮ ਦੁਨੀਆ ਭਰ ਦੇ ਅੰਦਰ ਚਮਕਾਇਆ ਗਾ। ਕਿਉਂਕਿ ਇਹ ਸਟੇਡੀਅਮ ਭਾਗਾਂ ਵਾਲਾ ਗਾ, ਇੱਥੇ ਹਮੇਸ਼ਾ ਹੀ ਮਿੱਟੀ ਜਿਹੜੀ ਆ ਭਾਗਾਂ ਵਾਲੀ ਆ। ਇੱਥੇ ਜਿਹੜਾ ਵੀ ਬੱਚਾ ਖੇਡਦਾ ਗਾ, ਉਹ ਆਪਣਾ ਮੁਕਾਮ ਜਿਹੜਾ ਉਹ ਹਰ ਸਮੇਂ ਜਿਹੜਾ ਹਾਸਲ ਕਰਦਾ ਗਾ। ਸੋ ਮੈਂ ਸਾਰੇ ਖਿਡਾਰੀਆਂ ਨੂੰ ਮੁਬਾਰਕਬਾਦ ਦਿੰਦਾ ਗਾ ਕਿ ਤੁਸੀਂ ਸਾਰੇ ਅੱਜ ਜੀ ਜਾਨ ਨਾਲ ਆਪਣੀ ਖੇਡ ਦੀ ਪਰਫਾਰਮੈਂਸ ਕਰੋਗੇ, ਜੀ ਜਾਨ ਲਾ ਕੇ ਖੇਡੋਗੇ ਔਰ ਸਫਲਤਾ ਤੁਹਾਡੇ ਜਿਹੜੇ ਕਦਮ ਆ ਉਹ ਚੁੰਮੂਗੀ। ਤੁਹਾਨੂੰ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਮੁਬਾਰਕਬਾਦ ਔਰ ਜੀਸੀਐਮ ਸਕੂਲ ਦੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਹਮੇਸ਼ਾ ਹੀ ਦਿੜ੍ਹਬੇ ਨੂੰ ਗੇਮਾਂ ਦੇ ਲਈ ਚੁਣਿਆ, ਖੇਡਾਂ ਦੇ ਲਈ ਚੁਣਿਆ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਮੈਨੂੰ ਬੁਲਾ ਕੇ ਬੱਚਿਆਂ ਦੇ ਨਾਲ ਰੂਬਰੂ ਕਰਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਖੇਡਾਂ ਮੈਂ ਸਮਝਦਾ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਬਹੁਤ ਸਹਾਈ ਹੁੰਦੀਆਂ ਨੇਗੀਆਂ। ਔਰ ਬੱਚੇ ਜਦੋਂ ਖੇਡ ਦੇ ਮੈਦਾਨ ਚ ਆਉਂਦੇ ਨੇ ਤਾਂ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹਿੰਦੇ ਨੇ ਔਰ ਉਹਨਾਂ ਦੀ ਪੜ੍ਹਾਈ ਦੇ ਅੰਦਰ ਲਗਨ ਜਿਹੜੀ ਆ ਉਹ ਹੋਰ ਵੱਧਦੀ ਆ। ਮੈਂ ਇਹਨੂੰ ਹੁਣੇ ਦੱਸ ਰਿਹਾ ਸੀ ਕਿ ਇਹਨਾਂ ਦੀ ਬੇਟੀ ਜਿਹੜੀ ਆ ਉਹ ਤੀਰ ਅੰਦਾਜ਼ੀ 'ਚ ਨੈਸ਼ਨਲ ਲੈਵਲ ਤੇ ਖੇਡੀ। ਕੱਲ੍ਹ ਹੀ ਉਹਨਾਂ ਦੀ ਐਡਮਿਸ਼ਨ ਜਿਹੜੀ ਆ ਬੱਚੀ ਦੀ ਐਮਬੀਬੀਐਸ ਮੈਡੀਕਲ ਕਾਲਜ ਫਰੀਦਕੋਟ 'ਚ ਹੋਈ ਆ। ਤੇ ਵੱਡੀ ਗੱਲ ਆ, ਜਿੱਥੇ ਖੇਡਾਂ ਇੱਕ ਪਾਸੇ ਪ੍ਰਮੁੱਖਤਾ ਤੌਰ ਤੇ ਉਹਨਾਂ ਨੇ ਖੇਡੀਆਂ ਬੇਟੀ ਨੇ ਔਰ ਦੂਜੇ ਪਾਸੇ ਪੜ੍ਹਾਈ ਨੂੰ ਵੀ ਪ੍ਰਮੁੱਖ ਰੱਖਿਆ। ਅੱਜ ਉਹ ਐਮਬੀਬੀਐਸ ਦੀ ਪੜ੍ਹਾਈ ਜਿਹੜੀ ਆ ਮੁਕੰਮਲ ਕਰੂ ਆਉਣ ਵਾਲੇ ਸਮੇਂ 'ਚ। ਸੋ ਇੱਥੋਂ ਪਤਾ ਲੱਗਦਾ ਜਿਹੜਾ ਖੇਡਦਾ ਗਾ ਉਹ ਪੜ੍ਹਾਈ ਦੇ ਅੰਦਰ ਵੀ ਜਿਹੜਾ ਤਰੱਕੀ ਕਰਦਾ ਗਾ। ਸੋ ਮੇਰੀ ਤਾਂ ਅੱਜ ਦੇ ਸ਼ੁਭ ਦਿਹਾੜੇ ਉੱਪਰ ਸਾਰੇ ਖਿਡਾਰੀਆਂ ਨੂੰ ਮੁਬਾਰਕਬਾਦ ਔਰ ਮੈਂ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦਾ ਗਾ। ਬਹੁਤ ਬਹੁਤ ਸ਼ੁਕਰੀਆ।
ਇੱਧਰ ਜੀ।
ਉਹ ਇਹ ਦਿੜ੍ਹਬੇ ਹਲਕੇ ਲਈ ਬਹੁਤ ਮਾਣ ਵਾਲੀ ਗੱਲ ਆ ਕਿ CBSE ਨੇ, ਸੈਂਟਰ ਬੋਰਡ ਆਫ ਐਗਜ਼ਾਮੀਨੇਸ਼ਨ ਜਿਹੜਾ, ਉਹ ਦਿੜ੍ਹਬੇ ਨੂੰ ਚੁਣਿਆ, ਜਿੱਥੇ ਕਿ ਤੀਰ ਅੰਦਾਜ਼ੀ ਦੀਆਂ ਨੈਸ਼ਨਲ ਲੈਵਲ ਦੀਆਂ ਗੇਮਾਂ ਹੋ ਰਹੀਆਂ ਨੇ, ਔਰ ਖਾਸ ਕਰਕੇ ਸਾਡੇ GCM school ਨੂੰ ਚੁਣਿਆ। ਔਰ ਦਿੜ੍ਹਬੇ ਹਲਕੇ ਦੇ ਇਸ ਗਰਾਊਂਡ ਨੂੰ, ਮੈਂ ਸਮਝਦਾ ਇਸ ਗਰਾਊਂਡ ਦੀ ਮਿੱਟੀ ਬੜੀ ਭਾਗਾਂ ਵਾਲੀ ਆ। ਇਹਨੇ ਹਮੇਸ਼ਾ ਹੀ ਜਿਹੜੇ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਪੈਦਾ ਕੀਤੇ ਨੇ। ਸੋ ਮੇਰੇ ਵੱਲੋਂ ਸਾਰੇ ਖਿਡਾਰੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਸਕੂਲ ਦੀ ਮੈਨੇਜਮੈਂਟ ਦਾ ਬਹੁਤ-ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇਹ ਸੈਕੰਡ ਟਾਈਮ ਜਿਹੜੀਆਂ ਨੈਸ਼ਨਲ ਲੈਵਲ ਦੀਆਂ ਖੇਡਾਂ ਹੋ ਰਹੀਆਂ ਨੇਗੀਆਂ। ਸੋ ਇਹਨਾਂ ਦਾ ਵਿਸ਼ੇਸ਼ ਉਪਰਾਲਾ ਹੁੰਦਾ ਗਾ ਕਿ ਬੱਚੇ ਜਿਹੜੇ ਉਹ ਪੂਰੇ ਦੇਸ਼ ਭਰ ਚੋਂ ਆਉਂਦੇ ਨੇਗੇ, ਉਹ ਆ ਕੇ ਇੱਥੇ ਤੀਰ ਅੰਦਾਜ਼ੀ ਖੇਡਦੇ ਨੇਗੇ ਔਰ ਦਿੜ੍ਹਬੇ ਦਾ ਨਾਂ ਜਿਹੜਾ ਉਹ ਵੀ ਮੈਂ ਸਮਝਦਾ ਭਾਰਤ ਭਰ ਦੇ ਅੰਦਰ ਜਿਹੜਾ ਉਹ ਚਮਕਦਾ ਗਿਆ।
ਬੱਚੇ ਨੂੰ ਆਸ਼ੀਰਵਾਦ ਦੇਣ ਪਹੁੰਚੇ ਜੀ, ਬੜੇ ਦੂਰੋਂ ਦੂਰੋਂ ਸਟੇਟਾਂ ਤੋਂ ਆਏ ਨੇ ਬੱਚੇ ਜੀ, ਕਿਸ ਤਰ੍ਹਾਂ ਦਾ ਲੱਗਾ ਜੀ?
ਬਹੁਤ ਅੱਛਾ ਲੱਗਿਆ ਕਿ ਬੱਚੇ ਡਿਫਰੈਂਟ ਕਿਸਮ ਦਾ ਜਿਹੜਾ ਉਹ ਸੱਭਿਆਚਾਰ ਵੀ ਪੇਸ਼ ਕਰ ਰਹੇ ਨੇ, ਉਹ ਸੱਭਿਆਚਾਰ ਦੇ ਨਾਲ ਨਾਲ ਆਪਣੀ ਪਰਫਾਰਮੈਂਸ ਜਿਹੜੀ ਆ ਉਹ ਵੀ ਦਿਖਾ ਰਹੇ ਨੇ, ਕਿਉਂਕਿ ਤੀਰ ਅੰਦਾਜ਼ੀ ਜਿਹੜੀ ਆ ਉਹ ਭਾਰਤ ਦੀ ਬੜੀ ਅੱਛੀ ਆ। ਬਹੁਤ ਤੀਰ ਅੰਦਾਜ਼ੀ ਦੇ ਬਹੁਤ ਅੱਛੇ ਖਿਡਾਰੀ ਜਿਹੜੇ ਨੇਗੇ ਉਹ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਪੈਦਾ ਕੀਤੇ ਨੇ।
GCM ਜਿਹੜਾ ਹੈਗਾ ਜੀ, ਲਗਾਤਾਰ ਖੇਡਾਂ ਪ੍ਰਤੀ ਬੜਾ ਪ੍ਰਫੁੱਲਤ ਹੋ ਰਿਹਾ ਹੈਗਾ, ਕਿਸ ਤਰ੍ਹਾਂ ਇਸ
ਮੈਂ ਸਮਝਦਾ ਜਿਹੜਾ ਵੀ ਸਕੂਲ ਖੇਡਾਂ ਪ੍ਰਤੀ ਪ੍ਰਫੁੱਲਤ ਹੁੰਦਾ, ਉਸੇ ਸਕੂਲ ਦੇ ਬੱਚੇ ਜਿਹੜੇ ਨੇਗੇ ਉਹ ਐਜੂਕੇਸ਼ਨ ਦੇ ਅੰਦਰ ਵੀ ਅੱਛਾ ਪਰਫਾਰਮ ਕਰਦੇ ਨੇਗੇ, ਉਹ ਪੜ੍ਹਾਈ ਦੇ ਅੰਦਰ ਵੀ ਅੱਛਾ ਪਰਫਾਰਮ ਕਰਦੇ ਨੇਗੇ। ਸੋ ਸਾਰਿਆਂ ਨੂੰ ਜਦੋਂ ਵੀ ਕੋਈ ਵੀ ਸਕੂਲ ਆ, ਸਾਰੇ ਸਕੂਲਾਂ ਨੂੰ ਚਾਹੀਦਾ ਕਿ ਉਹ ਖੇਡਾਂ ਦੇ ਵਿੱਚ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਭਾਗ ਦਿਵਾਉਣ, ਤਾਂ ਕਿ ਬੱਚਿਆਂ ਦੀ ਸਿਹਤ ਵੀ ਬਣੀ ਰਹਿੰਦੀ ਆ ਔਰ ਬੱਚੇ ਜਿਹੜੇ ਨੇਗੇ ਪੜ੍ਹਾਈ ਦੇ ਨਾਲ ਜੁੜੇ ਰਹਿੰਦੇ ਨੇਗੇ, ਸੱਭਿਆਚਾਰ ਦੇ ਨਾਲ ਜੁੜੇ ਰਹਿੰਦੇ ਨੇਗੇ ਔਰ ਨਸ਼ਿਆਂ ਤੋਂ ਜਿਹੜਾ ਉਹ ਕੋਹਾਂ ਦੂਰ ਰਹਿੰਦੇ।
ਸਰ, ਜਿੱਥੇ ਅੱਜ ਖੇਡਾਂ ਹੋ ਰਹੀਆਂ ਨੇ ਜੀ, ਇਸੇ ਜਗ੍ਹਾ ਦੇ ਵਿੱਚ ਇੰਡੋਰ ਸਟੇਡੀਅਮ ਜਿਹੜਾ ਹੈਗਾ ਤੁਹਾਡੇ ਵੱਲੋਂ ਬਣਵਾਇਆ ਜਾ ਰਿਹਾ ਜੀ, ਕਿਸ ਤਰ੍ਹਾਂ ਦਾ ਜੀ ਉੱਥੇ ਤੁਸੀਂ ਵਿਜ਼ਿਟ ਕੀਤਾ ਸੀ ਪਿਛਲੇ ਦਿਨੀਂ ਵੀ ਜੀ, ਕਿੰਨਾ ਕੁ ਕੰਮ ਰਹਿ ਗਿਆ ਜੀ ਉਹਦਾ?
ਬਿਲਕੁਲ, ਹਜੇ ਮੈਂ ਸਮਝਦਾ ਉਹ ਕੰਪਲੀਸ਼ਨ ਦੇ ਨੇੜੇ ਆ। ਅਗਲੇ 3 ਮਹੀਨਿਆਂ 'ਚ ਇੰਡੋਰ ਸਟੇਡੀਅਮ ਜਿਹੜਾ ਬਣ ਕੇ ਤਿਆਰ ਹੋ ਜੂ, ਫਿਰ ਜਿਹੜੀਆਂ ਲਗਭਗ 11-12 ਗੇਮਾਂ ਜਿਹੜੀਆਂ ਨੇ ਉੱਥੇ ਹੋਇਆ ਕਰਨਗੀਆਂ ਔਰ ਹੋਰ ਬਹੁਤ ਸਾਰੀਆਂ ਗੇਮਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ 'ਚ ਉਹ ਦਿੜ੍ਹਬੇ ਵਿੱਚ ਹੋਇਆ ਕਰਨ।